ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਸੇਲ ਵਾਲੇ ਜਾਨਵਰ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਜਿਹੜੀ ਘੋੜੀ ਲੈ ਕੇ ਆਇਆ, ਇਹ ਮਿੱਤਰੋ ਗਾਰੰਟੀ ਨਾਲ ਨੁਕਰੇ ਰਿਜ਼ਲਟ ਦੇਣ ਵਾਲੀ ਘੋੜੀ ਆ। ਪਿਛਲਾ ਵੀ ਨੁਕਰਾ ਰਿਜ਼ਲਟ ਦਿੱਤਾ ਤੇ ਚਾਲ ਸਵਾਰੀ ਵਗੈਰਾ ਦੀ ਬਹੁਤ ਵਧੀਆ। ਜਿਹੜੇ ਨਵੇਂ ਸੱਜਣ ਮਿੱਤਰ ਰੱਖਣੀ ਆ, ਉਹਨਾਂ ਵਾਸਤੇ ਤਾਂ ਇਹ ਘੋੜੀ ਬਹੁਤ ਵਧੀਆ ਹੈਗੀ। ਅੱਗੇ ਆਪਾਂ ਤੁਹਾਨੂੰ ਘੋੜੀ ਦੀ ਸਾਰੀ ਡਿਟੇਲ ਵਗੈਰਾ ਦਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੇਲ ਵਾਲੇ ਜਾਨਵਰਾਂ ਦੀ ਇੱਦਾਂ ਹੋਰ ਵੀ ਵੀਡੀਓ ਆਉਣਗੀਆਂ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਉਸ ਨੰਬਰ ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਮਿੱਤਰੋ। ਹਾਂਜੀ ਮਿੱਤਰੋ, ਆਪਾਂ ਸੇਲ ਵਾਲੇ ਜਾਨਵਰਾਂ ਦੇ ਇੱਕ YouTube long video, ਇੱਕ YouTube short, ਇੱਕ Instagram reel, Facebook ਉੱਤੇ ਲੌਂਗ ਵੀਡੀਓ ਤੇ ਇੱਕ Facebook ਤੇ ਰੀਲ, ਇੱਕ ਵਾਰ 'ਚ ਜਾਨਵਰ ਦੀਆਂ ਪੰਜ ਥਾਂ ਤੇ ਐਡਾਂ ਕਰ ਦਿੰਦੇ ਆ ਮਿੱਤਰੋ ਆਪਾਂ। ਤਾਂ ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਨਾਲ ਸੰਪਰਕ ਕਰ ਸਕਦਾ ਮਿੱਤਰੋ। ਅੱਜ ਮਿੱਤਰੋ, ਹੁਣ ਆਪਾਂ ਵੱਧਦੇ ਆਪਣੀ ਵੀਡੀਓ ਵੱਲ। ਤਾਂ ਅੱਜ ਮਿੱਤਰੋ, ਆਪਣੇ ਕੋਲ ਇਹ ਲਾਲ ਚੰਬੀ ਘੋੜੀ ਆਈ ਹੋਈ ਹੈਗੀ। ਬਾਲ ਭਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਬਾਕੀ ਕੱਦ ਕਾਠ ਦੀ ਬਹੁਤ ਵੱਡੇ ਕੱਦ ਕਾਠ ਦੀ ਘੋੜੀ ਹੈ ਮਿੱਤਰੋ। ਚੰਗੇ ਬੱਚੇ ਦੇਣ ਵਾਲੀ ਹੈ। ਪਹਿਲਾਂ ਵੀ ਨੁਕਰਾ ਰਿਜ਼ਲਟ ਦੇ ਚੁੱਕੀ ਹੈ, ਉਸ ਦੀ ਵੀਡੀਓ ਵੀ ਆਪਾਂ ਅੱਗੇ ਤੁਹਾਨੂੰ ਦਿਖਾ ਦਾਂਗੇ। ਬਾਕੀ ਚਾਲ ਵਗੈਰਾ, ਸਵਾਰੀ ਵਗੈਰਾ ਦੀ ਬਹੁਤ ਠੰਡੀ ਸਾਊ ਸੀਲ ਘੋੜੀ ਹੈ। ਜਿਹੜੇ ਸੱਜਣ ਮਿੱਤਰਾਂ ਨੇ ਪਹਿਲੀ ਵਾਰ ਲੈਣੀ ਹੋਵੇ, ਉਹ ਸੱਜਣ ਮਿੱਤਰਾਂ ਲਈ ਬਹੁਤ ਚੰਗੀ ਘੋੜੀ ਹੈਗੀ। ਆਹ ਇਹਦਾ ਪਿਛਲਾ ਨੁਕਰਾ ਰਿਜ਼ਲਟ ਸੀ ਮਿੱਤਰੋ, ਜਿਹੜਾ ਤੁਸੀਂ ਦੇਖ ਸਕਦੇ ਹੋ। ਬਹੁਤ ਚੰਗਾ ਰਿਜ਼ਲਟ ਦਿੱਤਾ ਸੀ ਇਸ ਘੋੜੀ ਨੇ ਤੇ ਦੁਬਾਰਾ ਤੋਂ ਘੋੜੀ ਤੋਂ ਮੇਟ ਕਰਵਾਤੀ ਹੈ ਨੁਕਰੇ ਤੋਂ। ਬਾਕੀ ਮਿੱਤਰੋ, ਚਿੱਟਾਪਣ ਵਗੈਰਾ ਘੋੜੀ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚਾਂਸ ਆ ਵੀ ਘੋੜੀ ਇਸ ਵਾਰ ਵੀ ਨੁਕਰਾ ਰਿਜ਼ਲਟ ਹੀ ਦਊਗੀ। ਤੇ ਮਾਲਕ ਵੀਰ ਮਿੱਤਰੋ, ਘੋੜੀ ਦੇ ਗੱਭਣ ਰਹਿਣ ਦੀ ਵੀ ਗਾਰੰਟੀ ਕਰਦੇ ਹੈਗੇ। ਮਾਲਕ ਵੀਰ ਕਹਿੰਦੇ, ਜੇ ਘੋੜੀ ਗੱਭਣ ਨਾ ਰਹੀ, ਜਿੰਨੇ ਦਾ ਸੌਦਾ ਹੋਇਆ ਓਨੇ ਰੁਪਈਏ ਦੇ ਕੇ ਵਾਪਸ ਘੋੜੀ ਲੈ ਜਾਵਾਂਗੇ। ਘੋੜੀ ਦੀ ਜਿਹੜੀ ਉਮਰ ਆ, ਉਹ 6 ਸਾਲ ਆ ਮਿੱਤਰੋ। 61 ਇੰਚ ਪਲੱਸ ਹਾਈਟ ਆ, ਪਰ ਮਾਲਕ ਵੀਰ ਕਹਿੰਦੇ ਆਪਾਂ ਪੂਰਾ 61 ਇੰਚ ਹੀ ਦੱਸਣਾ ਆ। 3-4 ਦਿਨ ਹੋ ਗਏ ਨੁਕਰੇ ਘੋੜੇ ਤੋਂ ਮੇਟ ਕਰਵਾਈ ਹੋਈ ਆ। ਘੋੜੀ ਡਿਟੇਲ ਲਈ ਤੁਸੀਂ ਮਾਲਕ ਨਾਲ ਸੰਪਰਕ ਕਰ ਲਿਓ ਵੀ ਕਿਹੜੇ ਘੋੜੇ ਤੋਂ ਵਗੈਰਾ ਤੋਂ ਮੇਟ ਕਰਵਾਈ ਹੋਈ ਆ। ਬਾਕੀ ਘੋੜੀ ਬਾਲ ਭਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਸਵਾਰੀ ਦੀ ਪਾਸ ਹੈਗੀ, ਬਹੁਤ ਠੰਡੇ ਸੁਭਾਅ ਦੀ ਘੋੜੀ ਹੈਗੀ। ਜਿਹੜੇ ਸੱਜਣ ਮਿੱਤਰਾਂ ਨੇ ਪਹਿਲੀ ਵਾਰ ਰੱਖਣੀ ਆ, ਉਹ ਸੱਜਣ ਮਿੱਤਰਾਂ ਲਈ ਬਹੁਤ ਚੰਗੀ ਘੋੜੀ ਆ। ਮੁਕਤਸਰ ਏਰੀਏ ਵਿੱਚ ਇਹ ਘੋੜੀ ਖੜੀ ਹੈ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਰੇਟ ਵਗੈਰਾ ਦੀ ਗੱਲ ਵੀ ਮਾਲਕ ਵੀਰ ਤੁਹਾਡੇ ਨਾਲ ਫੋਨ ਤੇ ਹੀ ਕਰਨਗੇ। ਬਾਕੀ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਇਹ ਘੋੜੀ ਮਿਲ ਜੂਗੀ ਮਿੱਤਰੋ। ਇਹੋ ਜਿਹੇ ਸੌਦੇ ਮਿੱਤਰੋ ਛੱਡਣ ਵਾਲੇ ਨਹੀਂ ਹੁੰਦੇ, ਸੌਦੇ ਮਿੱਤਰੋ ਕਦੇ ਕਦੇ ਹੱਥ ਆਉਂਦੇ ਹੁੰਦੇ ਹੈਗੇ। ਘੋੜੀ ਦੀ ਜਿਹੜੀ ਡਿਟੇਲ ਆ, ਉਹ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹੈਗੇ। 6 ਸਾਲ ਘੋੜੀ ਦੀ ਉਮਰ ਹੈਗੀ, 61 ਇੰਚ ਪਲੱਸ ਹਾਈਟ ਆ, ਬਾਲ ਭਰੀਆਂ ਵਗੈਰਾ ਦੀ ਪੂਰੀ ਸਾਫ਼ ਆ ਗਈ, ਅੰਦਰ ਦੀ ਸਾਫ਼ ਆ, ਮੌਕੇ ਤੇ ਮੇਟ ਕਰਵਾਈ ਹੋਈ ਆ। ਸਵਾਰੀ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ, ਚਾਲ ਵਗੈਰਾ ਬਹੁਤ ਸੋਹਣੀ ਚੱਲਦੀ ਆ। ਬਾਕੀ ਠੰਡੇ ਸੁਭਾਅ ਵਾਲੀ ਘੋੜੀ ਆ। ਜਿਹੜੇ ਸੱਜਣ ਮਿੱਤਰਾਂ ਨੇ ਪਹਿਲੀ ਵਾਰ ਰੱਖਣੀ ਆ, ਉਹ ਸੱਜਣ ਮਿੱਤਰਾਂ ਲਈ ਬਹੁਤ ਚੰਗੀ ਘੋੜੀ ਹੈਗੀ। ਮੁਕਤਸਰ ਏਰੀਏ ਵਿੱਚ ਇਹ ਘੋੜੀ ਖੜੀ ਹੈ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਰੇਟ ਵਗੈਰਾ ਦੀ ਗੱਲ ਵੀ ਮਾਲਕ ਵੀਰ ਤੁਹਾਡੇ ਨਾਲ ਫੋਨ ਤੇ ਕਰਨਗੇ, ਤੁਹਾਨੂੰ ਜਾਇਜ਼ ਰੇਟ ਵਿੱਚ ਇਹ ਘੋੜੀ ਬਣ ਜੂਗੀ।
ਬਾਕੀ ਵੀਡੀਓ ਸਾਰੀ ਦੇਖਣ ਲਈ ਧੰਨਵਾਦ ਮਿੱਤਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਐਦਾਂ ਹੀ ਸੇਲ ਵਾਲੇ ਜਾਨਵਰਾਂ ਦੀ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰੋ। ਬਾਕੀ ਮਿੱਤਰੋ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਆਪਾਂ ਸੇਲ ਵਾਲੇ ਜਾਨਵਰਾਂ ਦੀਆਂ 5 ਵੀਡੀਓ ਪਾਉਣੇ ਆ ਕਿਸੇ ਵੀ ਜਾਨਵਰ ਦੀ। ਬਾਕੀ ਜੇ ਕਿਸੇ ਨੇ ਆਪਦੇ ਕੋਈ ਡੌਗ ਵਗੈਰਾ ਜਾਂ ਕਿਸੇ ਹੋਰ ਦੀ ਵੀਡੀਓ ਪਵਾਉਣੀ ਹੋਵੇ, ਉਹਦੀ ਸਰਵਿਸ ਵੀ ਮਿੱਤਰੋ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਅਵੇਲੇਬਲ ਆ, ਆਪਾਂ ਉਹਨਾਂ ਤੇ ਐਡ ਪਾ ਦਿੰਦੇ ਹਾਂ। ਬਾਕੀ YouTube short ਦੇ ਵਿੱਚ ਵੀ ਪਾ ਦਿੰਦੇ ਹਾਂ, ਤਾਂ ਜੇ ਕਿਸੇ ਨੇ ਕਰਵਾਉਣੀ ਹੋਵੇ, ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ।